ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਮੇਰੀ ਸਾਰੀ YouTube family. ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਠੀਕ ਠਾਕ, ਤੰਦਰੁਸਤ? I hope ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਲਓ ਜੀ, ਇੱਥੇ ਸੀਗਾ ਸਵੇਰ ਦਾ ਟਾਈਮ, ਬੱਚੇ ਸਕੂਲ ਚਲੇ ਗਏ ਸੀਗੇ। ਸੱਚੀ ਹਨੇਰੀ ਨੇ ਤਾਂ ਇੰਨਾ ਬੁਰਾ ਹਾਲ ਕੀਤਾ ਪਿਆ, ਬਹੁਤ ਜ਼ਿਆਦਾ। ਸਾਡੇ ਜਿਹੜੀਆਂ ਲੱਗੀਆਂ ਹੋਈਆਂ ਜਾਲੀਆਂ ਨੇ ਹੈ ਨਾ, ਉਹ ਉਹਨੇ ਵਿੱਚ ਦੀ ਨਾ ਜਿਹੜੀ ਰੀਨ ਹੁੰਦੀ ਹੈ ਤੂੜੀ ਦੀ, ਬਹੁਤ ਜ਼ਿਆਦਾ ਆਉਂਦੀ ਆਉਂਦੀ ਹੈ, ਬਹੁਤ ਹੀ ਜ਼ਿਆਦਾ। ਸਾਰਾ ਕੁਛ ਹੀ ਨਾ ਤਕਰੀਬਨ ਭਰ ਹੀ ਜਾਂਦਾ ਗਾ। ਅਤੇ ਇੱਥੇ ਮੈਂ ਲੱਗੀ ਸੀ ਪੀੜ੍ਹਾ ਸੈੱਟ ਝਾੜਨ ਅਤੇ ਉਹਨਾਂ ਦੇ ਮੈਂ ਕੱਪੜੇ ਸੀਗੇ ਜਿਹੜੇ ਆਪਣੇ ਕਵਰ ਸੀ ਉਤਾਰ ਦਿੱਤੇ ਸੀ। ਮੈਂ ਕਿਹਾ ਚਲੋ ਆਪਾਂ ਹੋਰ ਵਿਛਾ ਦਾਂਗੇ, ਅਤੇ ਹਲੇ ਧੋਣ ਵਾਲੇ ਸੀਗੇ। ਮਸ਼ੀਨ ਅੱਜ ਇੱਥੇ ਮੈਂ ਹਲੇ ਨਹੀਂ ਲਗਾਈ ਸੀ। ਮੈਂ ਕਿਹਾ ਚਲੋ ਸ਼ਾਮ ਨੂੰ ਦੇਖੋ ਮਸ਼ੀਨ ਸ਼ਾਮ ਨੂੰ ਲਗਾਉਂਦੀ, ਕਿਉਂਕਿ ਲਾਈਟ ਦੇ ਕੱਟ ਆ ਨਾ, ਸੁਬਾਹ ਹੀ ਚਲੇ ਜਾਂਦੀ ਹੈਗੀ ਲਾਈਟ, ਤਾਂ ਕਰਕੇ ਮੈਂ ਇੱਥੇ ਮਸ਼ੀਨ ਨਹੀਂ ਲਗਾਈ ਸੀ। ਇੱਕ ਅਸੀਂ ਜਾਣਾ ਸੀ ਗੁਆਂਢ 'ਚ ਸੁਖਮਨੀ ਸਾਹਿਬ ਦੇ ਪਾਠ 'ਤੇ ਹੈ ਨਾ, ਉੱਧਰ ਵੀ ਜਾਣ ਦੀ ਸਲਾਹ ਸੀ। ਮੈਂ ਕਿਹਾ ਚਲੋ ਪਹਿਲਾਂ ਕੰਮ ਕਰ ਲਈਏ, ਫਿਰ ਚਲੋ ਜਾਵਾਂਗੇ। ਤੁਹਾਨੂੰ ਦੀ ਵਰਗਿਆਂ ਨੇ ਆਵਾਜ਼ ਦੇ ਤੀ ਹੈ ਨਾ, ਕਹਿੰਦੇ ਵੀ ਚਲੋ ਪਹਿਲਾਂ ਜਾ ਹੀ ਆਉਂਦੇ ਹਾਂ। ਕੋਲ ਹੀ ਸੀਗਾ ਹੈ ਨਾ, ਸੱਤ ਤੋਂ ਦਸ ਵਜੇ ਤੱਕ ਦਾ ਸੀਗਾ ਪਾਠ ਤਕਰੀਬਨ। ਇੱਥੇ ਹੋਈ ਸੀਗੇ ਸਵਾ ਕੁ ਅੱਠ ਦਾ ਟਾਈਮ ਹੋਇਆ ਸੀ ਅਤੇ ਨਾਲ ਹੀ ਇੱਥੇ ਮੈਂ ਲੱਗ ਗਈ ਸੀ ਪ੍ਰੈਸ ਕਰਨ। ਸੱਚੀ ਉਹ ਗੱਲ ਹੋ ਗਈ ਅੱਜ ਇੱਥੇ ਮੇਰੇ ਨਾਲ ਕਿ ਵੇਲੇ ਦੇ ਕੰਮ ਕਵੇਲੇ ਦੀਆਂ ਟੱਕਰਾਂ ਹੈ ਨਾ। ਅਤੇ ਜੇ ਉੱਧਰੋਂ ਤਾਂ ਉਹ ਜਾਣ ਤੋਂ ਖੜ੍ਹੀਆਂ ਸੀ ਅਤੇ ਉੱਧਰੋਂ ਮੈਂ ਲੱਗੀ ਸੀਗੀ ਸੂਟ ਪ੍ਰੈਸ ਕਰਨ। ਪਹਿਲਾਂ ਲਾਈਟ ਨਹੀਂ ਹੈਗੀ ਸੀ, ਚਲੋ ਇੰਨਾ ਸ਼ੁਕਰ ਲਾਈਟ ਆ ਗਈ, ਨਹੀਂ ਤਾਂ ਮੈਨੂੰ ਪਤਾ ਨਹੀਂ ਮੇਰਾ ਕੀ ਬਣਦਾ, ਜਾਣੀ ਪ੍ਰੈਸ ਕਰਕੇ ਪਾ ਕੇ ਜਾਂਦੀ ਜਾਂ ਫਿਰ ਕਿਵੇਂ ਕਰਦੀ ਹੈ ਨਾ। ਜੇ ਆਪਾਂ ਐਂ ਜੇ ਉੱਠ ਕੇ ਚੱਲੇ ਜਾਂਦੇ ਹਾਂ ਨਾ, ਥੋੜ੍ਹਾ ਜਿਹਾ ਭੈੜਾ ਵੀ ਲੱਗਦਾ ਹੈ ਨਾ, ਵੀ ਇਸ ਕੱਪੜੇ 'ਚ ਵਲ ਹੀ ਹੁਣ ਇੰਨੇ ਪੈਂਦੇ ਆ, ਸੂਤੀ ਕੱਪੜੇ 'ਚ ਬਹੁਤ ਜ਼ਿਆਦਾ ਵਲ ਹੁੰਦੇ ਹੈਗੇ। ਵੇਲੇ ਦੇ ਕੰਮ ਕਵੇਲੇ ਦੀਆਂ ਟੱਕਰਾਂ ਉਹ ਚੀਜ਼ ਹੋ ਗਈ ਨਾ। ਜੇਕਰ ਮੈਂ ਇਹਨਾਂ ਨੂੰ ਟਾਈਮ ਰਹਿੰਦੇ ਜਾਂ ਮੈਨੂੰ ਪਹਿਲਾਂ ਮੇਰੀ ਤਿਆਰੀ ਹੁੰਦੀ, ਮੈਂ ਕਰਕੇ ਰੱਖ ਦਿੰਦੀ ਹੈ ਨਾ, ਅਤੇ ਇਹ ਚੀਜ਼ ਮੇਰੇ ਨਾਲ ਨਹੀਂ ਹੁੰਦੀ ਹੈ ਨਾ, ਕਿ ਜਿਵੇਂ ਕਹਿੰਦੇ ਕਵੇਲੇ ਦੀਆਂ ਟੱਕਰਾਂ ਹੀ ਹੋ ਜਾਂਦੀਆਂ ਨੇ। ਇੱਥੇ ਉਹ ਬਾਹਰ ਖੜ੍ਹੀਆਂ ਵੇਟ ਕਰ ਰਹੀਆਂ ਸੀ ਅਤੇ ਮੈਂ ਲੱਗੀ ਹੋਈ ਸੀ ਇੱਥੇ ਸੂਟ ਪ੍ਰੈਸ ਕਰਨ ਹੈ ਨਾ। ਅਤੇ ਤੁਹਾਨੂੰ ਵੀ ਅੱਜ ਮੈਂ ਇਹੀ ਚੀਜ਼ ਕਹਿਣਾ ਚਾਹੂੰਗੀ ਵੀ ਜਿਹੜੀ ਚੀਜ਼ ਅੱਜ ਮੈਂ ਸਿੱਖਿਆ, ਸਬਕ ਹੀ ਸਿੱਖਿਆ ਇੱਕ ਤਰ੍ਹਾਂ ਦਾ, ਤੁਸੀਂ ਵੀ ਇਹ ਚੀਜ਼ ਦਾ ਜ਼ਰੂਰ ਧਿਆਨ ਰੱਖਿਓ ਹੈ ਨਾ। ਕੋਈ ਵੀ ਆਪਾਂ ਜਿਵੇਂ ਹੁਣ ਆਪਾਂ ਨੇ ਕਿਤੇ ਪਾਰਟੀ ਵਗੈਰਾ ਜਾਂ ਕਿਤੇ ਵੀ ਆਪਾਂ ਨੇ ਕੋਈ ਪ੍ਰੋਗਰਾਮ 'ਤੇ ਜਾਣਾ ਹੈ ਨਾ, ਤਾਂ ਆਪਦੀ ਜਿਹੜੀ ਤਿਆਰੀ ਆ ਤੁਸੀਂ ਵੀ ਪਹਿਲਾਂ ਹੀ ਕਰਕੇ ਰੱਖਿਓ ਹੈ ਨਾ। ਸ਼ਾਇਦ ਤੁਸੀਂ ਪਹਿਲਾਂ ਕਰਦੇ ਹੋ, ਮੇਰੇ ਨਾਲ ਇਹ ਅੱਜ ਪਹਿਲੀ ਵਾਰੀ ਹੋਇਆ, ਮੈਨੂੰ ਤਾਂ ਕਰਕੇ ਇਹ ਚੀਜ਼ ਬਹੁਤ ਜ਼ਿਆਦਾ ਅਹਿਸਾਸ ਕੀਤੀ ਹੈਗੀ, ਕਿਉਂਕਿ ਮੈਂ ਰਾਤ ਮੇਰੀ ਕੋਈ ਤਿਆਰੀ ਨਹੀਂ ਹੈਗੀ ਸੀ ਜਾਣ ਦੀ, ਮੈਂ ਕਿਵੇਂ ਕਰੂੰ ਕਿਵੇਂ ਨਾ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਠੀਕ ਠਾਕ, ਤੰਦਰੁਸਤ? ਸਵਾਗਤ ਹੈ ਤੁਹਾਡਾ Noor family vlog channel ਤੇ। ਲਓ ਜੀ, ਸ਼ਾਮ ਦਾ ਟਾਈਮ ਹੋਣ ਵਾਲਾ, ਤਕਰੀਬਨ ਤਿੰਨ ਵੱਜ ਗਏ। ਮੈਂ ਕੱਟ ਕੇ ਹਟੀ ਸੀਗੀ ਸੂਟ, ਆਪਾਂ ਲੱਗਦੇ ਆ ਸੂਟ ਸਿਲਾਈ ਕਰਨ। ਕੱਟ ਕੇ ਰੱਖ ਲਿਆ, ਮੈਂ ਲੱਗੀ ਆ ਮਸ਼ੀਨ ਲਾਉਣ। ਹਨੇਰੀ ਬਹੁਤ ਚੱਲ ਰਹੀ ਹੈਗੀ ਬਾਹਰ, ਤੁਹਾਨੂੰ ਦਿਖਾਵਾਂ ਐਨ ਵੀ ਪੂਰੀ ਹਵਾ ਚੱਲ ਰਹੀ ਹੈ। ਕੁਛ ਹੁਣ ਮੌਸਮ ਹੀ ਨਾ ਇੱਦਾਂ ਦਾ ਹੋਇਆ ਪਿਆ ਗਾ, ਹਰ ਰੁੱਤ ਹੀ ਇੱਦਾਂ ਦੀ ਹੁੰਦੀ ਆ। ਚਲੋ ਜੀ, ਆਪਾਂ ਲੱਗਦੇ ਆ ਸੂਟ ਸਿਲਾਈ ਕਰਨ। ਬੱਚੇ ਆ ਗਏ, ਚਾਹ ਪਾਣੀ ਬੱਚਿਆਂ ਨੇ ਪੀ ਲਿਆ ਅਤੇ ਪਹਿਲਾਂ ਅਸੀਂ ਚਲੇ ਗਏ ਸੀ ਸੁਖਮਨੀ ਸਾਹਿਬ ਦੇ ਪਾਠ 'ਤੇ। ਵੀਡੀਓ ਮੈਂ ਕੋਈ ਬਣਾਈ ਨਹੀਂ ਕਿਉਂਕਿ ਮੈਂ ਫੋਨ ਨਹੀਂ ਲੈ ਕੇ ਗਈ ਸੀ ਹੈ ਨਾ, ਮੈਂ ਘਰੇ ਰੱਖ ਗਈ ਸੀਗੀ ਫੋਨ।
ਚਲੋ ਜੀ, ਸੂਟ ਲੱਗਦੇ ਸਿਲਾਈ ਕਰਨ। ਪਹਿਲਾਂ ਲੈਸ ਵਗੈਰਾ ਮਿਲਾਉਣੀ ਆ ਜਿਹੜੀਆਂ ਮੇਰੇ ਕੋਲ ਪਈਆਂ ਨੇ, ਪਹਿਲਾਂ ਆਪਾਂ ਉਹਨਾਂ 'ਚ ਦੇਖਦੇ ਹਾਂ, ਜੇ ਹੋਈ ਨਹੀਂ ਤਾਂ ਫਿਰ ਆਪਾਂ ਨੂੰ ਲਿਆਉਣੀ ਪਊ ਜਾ ਕੇ। ਕੋਈ ਕਲਰ ਹੀ ਇੱਦਾਂ ਦਾ ਹੁੰਦਾ ਹੈ ਨਾ, ਬਿਲਕੁਲ ਵੀ ਨਹੀਂ ਮਿਲਦਾ ਹੈਗਾ। ਤੂੰ ਆਹ ਲੈ ਕੇ ਕਰਨੀ ਤੂੰ ਇੱਧਰ ਕਰੀ। ਆਹ ਵਾਲਾ ਨਹੀਂ ਹੈਗੀ। ਹੂੰ ਆਹ ਥੋੜ੍ਹਾ ਜਿਹਾ ਡਾਰਕ ਹੈ। ਆਹ ਚੱਲ।
ਸਤਿ ਸ਼੍ਰੀ ਅਕਾਲ।
ਲਓ ਜੀ, ਲਓ ਜੀ, ਲੈਸ ਆਪਾਂ ਲੈ ਆਏ ਆ ਤੇ ਇਹਦਾ ਦੇਖੋ, ਨੂਰ ਲੱਗ ਗਿਆ ਆਪਣਾ ਪੜ੍ਹਾਈ ਕਰਨ। ਪਹਿਲਾਂ ਤਾਂ ਕਹਿੰਦੀ ਕੱਲ੍ਹ ਨੂੰ ਛੁੱਟੀ ਆ, ਪਰ ਇਹਦਾ ਮਨ ਕਰੇ, ਕਹਿੰਦੀ ਮੰਮਾ ਮੈਂ ਕੰਮ ਆਪਦਾ ਨਿਬੇੜ ਹੀ ਲੈਂਦੀ ਹਾਂ। ਤੇ ਟਿਫਨ ਭੁੱਲੇ ਅੱਜ ਸਕੂਲ 'ਚ, ਇਹਨੂੰ ਇਹੀ ਫਿਕਰ ਲੱਗਿਆ ਪਿਆ ਵੀ ਕੱਲ੍ਹ ਦੀ ਛੁੱਟੀ ਆ, ਮੇਰਾ ਟਿਫਨ। ਤੇ ਚਲੋ ਜੀ, ਆਪਾਂ ਲੱਗਦੇ ਹਾਂ ਸਿਲਾਈ ਦਾ ਕੰਮ ਕਰਨ। ਬਣੇ ਰਹੋ ਤੁਸੀਂ ਆਪਣੇ ਬਲੌਗ ਦੇ ਨਾਲ। ਆਹ ਉਧਰ ਲੈ ਕੇ ਆ ਜਾ, ਰੱਖਿਆ ਉਧਰ। ਨਹੀਂ ਨਹੀਂ, ਸ਼ੈਂਪੂ ਨਾ ਖੋਲ ਬੇਟੇ, ਰੱਖਿਆ ਉਧਰ। ਚਲੋ ਜੀ, ਭੁੱਖ ਲੱਗੀ ਹੈ, ਕੀ ਖਾਣਾ? ਸਾਰਾ ਦਿਨ ਦੇਖੀ ਬੱਚਿਆਂ ਤੋਂ ਭੁੱਖ ਭੁੱਖ ਲੱਗੀ ਰਹਿੰਦੀ ਹੈਗੀ ਹੈ ਨਾ। ਕੀ ਦੀਏ, ਕੁਛ ਨਹੀਂ ਸਮਝ, ਬਸ ਦੁਕਾਨ ਦੀਆਂ ਚੀਜ਼ਾਂ ਹੁੰਦੀਆਂ ਨੇ ਭੁੱਖ ਨੂੰ ਤਾਂ, ਹੋਰ ਤਾਂ ਕੁਛ ਨਹੀਂ। ਇਹੀ ਤਾਂ ਕੀ ਜਾਸ਼ਾ ਰੀਲ ਬਣਾ ਲਈਏ, ਰੀਲ ਵੀ ਭੁੱਲ ਗਏ ਬਣਾਉਣੀ। ਹੈਲੋ ਜੀ, ਹਾਂਜੀ, ਸ਼ਾਮ ਦਾ ਟਾਈਮ ਹੋ ਰਿਹਾ, ਮੈਂ ਲੱਗੀ ਹੋਈ ਸੀ ਕੱਪੜੇ ਸਿਉਣ ਤੇ ਇੱਧਰ ਨੂਰ ਦੀ ਚੱਲ ਰਹੀ ਆ ਪੜ੍ਹਾਈ। ਦੇਖੋ, ਵੈਸੇ ਤਾਂ ਇਹ ਵੀਡੀਓ ਬਣਾਉਂਦੀ ਨਹੀਂ, ਪਰ ਹੁਣ ਇਹਦੀ ਬਹੁਤ ਨੇ ਚੋਰੀ ਜੇ ਵੀਡੀਓ ਬਣਾਈ ਹੈ, ਮੈਂ ਕਿਹਾ ਕਿਤੇ ਇਹਨੂੰ ਸੁਣ ਵੀ ਨਾ ਜਾਵੇ। ਪਰ ਕਰ ਲਈ ਹੈਂ? ਕੀ ਲਿਖਿਆ ਤੈਨੇ, ਬੋਲ ਕੇ ਦੱਸ। ਲਓ ਜੀ, ਦਾਲ ਪਾਣੀ ਹਾਲੇ ਬਣਾਉਣਾ। ਤਕਰੀਬਨ ਸਾਢੇ ਛੇ ਪੌਣੇ ਸੱਤ ਹੋ ਗਏ। ਮੈਂ ਲੱਗੀ ਸੀ ਸੂਟ ਸਿਲਾਈ ਕਰਨ। ਸਲਵਾਰ ਸਾਰੀ ਆਪਣੀ ਹੋ ਗਈ ਸਟਿਚ ਅਤੇ ਸ਼ਰਟ ਥੋੜ੍ਹੀ ਜਿਹੀ ਰਹਿ ਗਈ, ਬਲੋਈਆਂ ਪਲੂਈਆਂ ਪਾਤੀਆਂ, ਦੇਖੋ ਮੂਹਰੀਆਂ ਮਾਰੀਆਂ ਐਨ ਵਧੀਆ ਤਿਆਰ ਹੋ ਗਈ। ਮੈਂ ਸਲਵਾ ਸੂਟ ਸਾਰਾ ਆਪ ਹੀ ਸਿਉਂਦੀ ਹਾਂ, ਮੈਂ ਕਦੇ ਕਿਸੇ ਨੂੰ ਦਿੱਤਾ ਨਹੀਂ ਹੈਗਾ, ਮਤਲਬ ਕਿ ਜਿਵੇਂ ਸਲਵਾਰ ਵਗੈਰਾ ਜਾਂ ਫਿਰ ਤਰਪਾਈ ਅੱਗੇ ਦਿੰਦੀ ਹੁੰਦੀ ਸੀ ਹੈ ਨਾ।
ਪਰ ਹੁਣ ਨਹੀਂ ਦਿੰਦੀ ਹੈਗੀ। ਕਹਿੰਦੇ ਉਹੀ ਗੱਲ, ਨਖਰਾ ਉੱਚਾ ਹੋ ਜਾਂਦਾ ਅਗਲੇ ਦਾ ਅਤੇ ਕੋਈ ਕਰਦਾ ਹੀ ਨਹੀਂ ਹੈਗਾ। ਨਾਲੇ ਉਹੀ ਗੱਲ, ਬੰਦਾ ਨਾ ਕਹਿੰਦੇ ਕਹਿੰਦੇ ਹੁੰਦੇ ਵੀ ਮੁੱਲ ਆਪਾਂ ਹੈ ਨਾ ਹੱਕ ਦਾ ਮਿਹਨਤ ਦਾ ਰੱਖਦੇ ਨਹੀਂ ਹੈਗੇ, ਪਰ ਫਿਰ ਵੀ ਜਦੋਂ ਬੰਦਾ ਕਰਨ 'ਚ ਹੈ ਨਾ ਉਹ ਕਰੀ ਜਾਵੇ ਵੀ ਟਾਈਮ ਨਹੀਂ, ਹਾਲੇ ਨਹੀਂ ਹੁੰਦੀ, ਸਵੇਰੇ ਹੋ ਜੂ ਜਾਂ ਉਹ ਹੋ ਜੂ, ਉੱਧਰੋਂ ਆਪਣੇ ਸੂਟ ਦੇਣਾ ਹੋਵੇ ਹੈ ਨਾ, ਉੱਧਰੋਂ ਅਗਲਾ ਨਖਰੇ ਜਿਹੇ ਕਰਨ ਲੱਗ ਜੇ, ਤਾਂ ਕਰਕੇ ਮੈਥੋਂ ਨਹੀਂ ਮੈਂ ਕਿਸੇ ਨੂੰ ਫੜਾਉਂਦੀ, ਬਸ ਔਖੀ ਸੌਖੀ ਹੋ ਕੇ ਆਪ ਹੀ ਕਰਦੀ ਹੈਗੀ ਮੈਂ ਤਿਆਰ ਸੂਟ। ਅਤੇ ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਚਲੋ ਜੀ, ਸੂਟ ਥੋੜ੍ਹਾ ਜਿਹਾ ਰਹਿ ਗਿਆ, ਮੈਂ ਕਿਹਾ ਚਲੋ ਕੇਰਾਂ ਸ਼ਰਟ ਖੜ੍ਹੀ ਜਿਹੀ ਕਰਦੀ, ਉਦੋਂ ਬਾਅਦ ਫਿਰ ਆਪਾਂ ਬਣਾਉਂਦੇ ਹਾਂ ਦਾਲ ਪਾਣੀ। ਦਾਲ ਦੇਖਦੇ ਮੇਰੀ ਸਲਾਹ ਦਲੇ ਛੋਲਿਆਂ ਦੀ ਬਣਾ ਲਈਏ। ਹੋਰ ਤਾਂ ਕੋਈ ਨਹੀਂ ਹੈਗੀ। ਸਾਗ ਤੇਰ੍ਹਵੇਂ ਨੂੰ ਤਾਂ ਸਾਗ ਕਿੱਥੋਂ ਆਊਗਾ? ਲਓ ਜੀ, ਨੂਰ ਮੰਗਦੀ ਆ ਸਾਗ, ਕਿੱਥੋਂ ਲੈ ਕੇ ਦਈਏ ਹੁਣ ਇਹਨੂੰ ਸਾਗ ਦਾ? ਭਾਈ ਜਦੋਂ ਕਹਿ ਦੂਗੀ ਇਹਨਾਂ ਨੂੰ ਪਾਪਾ ਸਪੈਸ਼ਲ ਡੱਬੇ ਵਾਲਾ ਲੈ ਕੇ ਆਉਣਗੇ ਇਹਦੇ ਲਈ। ਹੁਣੇ ਹੀ ਬਣਾਵਾਂ?
ਹਾਂਜੀ, ਇੱਥੇ ਮੈਂ ਲੱਗ ਗਈ ਸੀ ਸੂਟ ਸਿਲਾਈ ਕਰਨ ਅਤੇ ਪਹਿਲਾਂ ਦਿਨੇ ਲਾਈਟ ਨਹੀਂ ਹੁੰਦੀ, ਪਰ ਸ਼ਾਮ ਨੂੰ ਆਈ ਸੀ ਤਕਰੀਬਨ ਜਦੋਂ ਬੱਚੇ ਆਏ ਸੀ ਸਕੂਲੋਂ, ਸਾਢੇ ਕੁ ਤਿੰਨ ਸ਼ਾਇਦ ਚਾਰ ਕੁ ਵਜੇ ਦੇ ਗੇੜ 'ਚ ਲਾਈਟ ਆ ਗਈ ਸੀ। ਉੱਧਰੋਂ ਮੈਂ ਲਗਾਤੀ ਸੀ ਮਸ਼ੀਨ ਅਤੇ ਨਾਲ ਦੀ ਨਾਲ ਮੈਂ ਲੱਗ ਗਈ ਸੀ ਆਪਦਾ ਜਿਹੜਾ ਸੂਟ ਸੀਗਾ ਉਹ ਸਿਲਾਈ ਕਰਨ। ਇਹ ਮੈਂ ਦੇਣਾ ਸੀਗਾ ਸਗੋਂ। ਮੇਰੇ ਕੋਲ ਜ਼ਿਆਦਾਤਰ ਇੱਦਾਂ ਕਾਹਲੀ ਦੇ ਕੱਪੜੇ ਆਉਂਦੇ ਹੁੰਦੇ ਨੇਗੇ ਹੈ ਨਾ, ਮੇਰੇ ਕੋਈ ਵੀ ਨਹੀਂ ਇੱਦਾਂ ਦਾ ਸੂਟ ਆਉਂਦਾ ਵੀ ਜਿਹੜਾ ਕਹਿਣ ਵੀ ਹਾਂ ਤੁਸੀਂ ਕੋਈ ਨਾ ਆਰਾਮ ਨਾਲ ਜਾਂ ਦੋ ਚਾਰ ਦਿਨਾਂ 'ਚ ਬਣਾ ਦਿਓ। ਅਤੇ ਪਰ ਇਹ ਮੇਰੇ ਕੋਲ ਆਏਂ ਸੀਗਾ ਵੀ ਜਿਵੇਂ ਅੱਜ ਸ਼ਾਮ ਨੂੰ ਦੇ ਕੇ ਗਏ ਨੇ, ਜਿਵੇਂ ਪਰਸੋਂ ਨੂੰ ਲੈਣ ਹੋਣਾ ਹੋਵੇ ਹੈ ਨਾ, ਬਸ ਇੱਦਾਂ ਦਾ ਸੀਗਾ ਜਿਹੜਾ ਇਹ ਸੂਟ। ਅਤੇ ਕੱਪੜੇ ਮੇਰੇ ਕੋਲ ਹੋਰ ਵੀ ਬਹੁਤ ਇਕੱਠੇ ਹੋਏ ਆ। ਇੱਕ ਗੱਲ ਚੰਗੀ ਵੀ ਹੈ ਨਾ, ਜਦੋਂ ਅਗਲਾ ਆਏ ਆਪਾਂ ਨੂੰ ਕਹਿੰਦੇ ਕੋਈ ਨਾ ਕਦੋਂ ਮਰਜ਼ੀ ਬਣਾ ਦਿਓ, ਤਾਂ ਉਦੋਂ ਆਪਾਂ ਨਾ ਥੋੜ੍ਹੀ ਜਿਹੀ ਅਣਗਹਿਲੀ ਜਿਹੀ ਵੀ ਕਰ ਦਿੰਦੇ ਹਾਂ ਵੀ ਕੋਈ ਗੱਲ ਨਹੀਂ, ਇਹਨਾਂ ਨੇ ਕਿਹੜਾ ਕੋਈ ਟਾਈਮ ਦਿੱਤਾ, ਆਪਾਂ ਆਰਾਮ ਨਾਲ ਬਣਾ ਦਾਂਗੇ। ਕਈ ਵਾਰ ਵਿੱਚ ਦੀ ਹੋਰ ਕੱਪੜੇ ਆ ਜਾਂਦੇ, ਆਪਾਂ ਉਹਨਾਂ ਨੂੰ ਲੱਗ ਜਾਂਦੇ। ਮੇਰੇ ਨਾਲ ਤਾਂ ਇਹ ਚੀਜ਼ ਬਹੁਤ ਵਾਰੀ ਹੋਈ ਹੈਗੀ। ਅਤੇ ਚਲੋ ਜੀ, ਸਲਵਾਰ ਮੇਰੀ ਬਣ ਗਈ ਅਤੇ ਸ਼ਰਟ ਮੈਂ ਬਣਾ ਦਿੱਤੀ ਤਕਰੀਬਨ। ਇੱਥੇ ਮੈਂ ਲੱਗੀ ਸੀ ਬਸ ਚਾਕਾਂ 'ਤੇ ਪਾਈਪਿੰਗ ਵਗੈਰਾ ਲਗਾਉਣ। ਮੈਂ ਕਿਹਾ ਚਲੋ ਰੋਟੀ ਵਗੈਰਾ ਦਾ ਤਾਂ ਬਾਅਦ 'ਚ ਦੇਖਾਂਗੇ, ਸਬਜ਼ੀ ਮੈਂ ਇੱਥੇ ਬਣਾ ਦਿੱਤੀ ਸੀਗੀ ਇਕੱਲੀ, ਮੇਰੇ ਬਸ ਰੋਟੀ ਰਹਿ ਗਈ ਸੀਗੀ ਬਣਾਉਣ ਵਾਲੀ। ਅਤੇ ਇੱਥੇ ਬੱਚਿਆਂ ਦੀ ਚੱਲ ਰਹੀ ਹੈਗੀ ਪੜ੍ਹਾਈ। ਅਤੇ ਅੱਜ ਜਿਹੜਾ ਬਲੌਗ ਆ ਮੈਂ ਛੋਟਾ ਜਿਹਾ ਸ਼ੂਟ ਕੀਤਾ ਹੈਗਾ, ਜ਼ਰੂਰ ਤੁਸੀਂ ਇਹਨੂੰ ਪਿਆਰ ਦਿਓ ਅਤੇ ਅੱਗੇ ਵੀ ਆਪਦੇ ਆਪਣੇ ਚੈਨਲ ਨੂੰ ਜ਼ਰੂਰ ਸ਼ੇਅਰ ਕਰਿਓ ਹੈ ਨਾ, ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮਿਲਦੇ ਆਪਾਂ ਕਿਸੇ ਨਵੇਂ ਵਲੋਗ ਦੇ ਨਾਲ।